ਦੇਖੋ ਜਿੰਤੋਂ ਤੱਕ ਅੱਜ ਕੰਗਣਾ ਜੀ ਦਾ ਬਿਆਨ ਅਸੀਂ ਮੀਡੀਆ ਰਾਹੀਂ ਸੁਣ ਰਹੇ ਹਾਂ ਮੈਨੂੰ ਲੱਗਦਾ ਭਜਪਾ ਨੂੰ ਔਰ ਕੰਗਣਾ ਜੀ ਨੂੰ ਖੁਦ ਰੈਸਟ ਲੈਣ ਦੀ ਲੋੜ ਆ ਮਾਨਸਿਕ ਤੌਰ ਤੇ ਮੈਨੂੰ ਲੱਗਦਾ ਤਣਾਅ ਚ ਲੱਗਦੇ ਨੇ ਜਾਂ ਉਹਨਾਂ ਦੀ ਬਾਲੀਵੁੱਡ ਚ ਕੋਈ ਫਿਲਮ ਨਹੀਂ ਚੱਲ ਰਹੀ ਕੰਮ ਨਹੀਂ ਉਹਨਾਂ ਨੂੰ ਮਿਲ ਰਿਹਾ ਤੇ ਬਾਰ ਬਾਰ ਵਿਵਾਦਤ ਬਿਆਨ ਦਿੰਦੇ ਹੈਗੇ ਆ ਉਹ ਵਿਵਾਦਤ ਬਿਆਨ ਦੇ ਕੇ ਮਸ਼ਹੂਰ ਹੋਣਾ ਚਾਹੁੰਦੇ ਆ ਜੇ ਦੇਖੋ ਨਾ ਜਿਹੜੇ ਕਿਸਾਨਾਂ ਨੇ ਅੰਦੋਲਨ ਕਰਕੇ ਕਾਨੂੰਨ ਵਾਪਸ ਕਰਾਏ ਆ ਉਹ ਪਾਪਾ ਜੀ ਨਾਲ ਗੱਲ ਕਰਨ ਦੀ ਉਹਨਾਂ ਕਾਨੂੰਨ ਲੈ ਕੇ ਆਉਣੇ ਹੈਗੇ ਆ ਉਹ ਦੇਖ ਲੈਣ ਕਿ ਉਹਨਾਂ ਨੂੰ ਕਾਨੂੰਨ ਲਿਆਉਣੇ ਵਾਰਾ ਖਾਂਦੇ ਤੇ ਇਹ ਮਾਨਸਿਕ ਤੌਰ ਤੇ ਮੈਨੂੰ ਲੱਗਦਾ ਉਹਨਾਂ ਤੇ ਕੋਈ ਪ੍ਰੈਸ਼ਰ ਹੈਗਾ ਦਬਾਅ ਹੈਗਾ ਉਹਨਾਂ ਦਾ ਕੋਈ ਤੇ ਕਿਤੇ ਲਾਜ ਹੋਣਾ ਚਾਹੀਦਾ ਜੋ ਅਸੀਂ ਸਮਝਦੇ ਆ ਸਾਡੀ ਭੈਣ ਹੈ ਇਸ ਕਿਸਮ ਦਾ ਕੋਈ ਮਤਲਬ ਸਤਕਾਰ ਜੋ ਕੋਈ ਵੀ ਬਾਲੀਵੁੱਡ ਐਕਟਰ ਜਾਂ ਐਮਪੀ ਜਿਹੜਾ ਚੁਣਿਆ ਹੋਇਆ ਬਿਆਨ ਨਹੀਂ ਦਿੰਦਾਗਾ ਆਗੂ ਉਹਨੇ ਵੀ ਰਕੰਗਰ ਰਣਾਉ ਤੇ ਸਵਾਲ ਚੁੱਕੇ ਨੇ ਕਿ ਗਲਤ ਪ੍ਰਸ਼ਾਸਨ ਜਿਹੜਾ ਕਿਸਾਨਾਂ ਪ੍ਰਤੀ ਗਲਤ ਨੇ ਮੈਨੂੰ ਲੱਗਦਾ ਵਾ ਕਿ ਉਹ ਗਿਨਮਿਤ ਕੇ ਕਰ ਰਹੇ ਨੇ ਜੇ ਉਹ ਭਾਜਪਾ ਦੀ ਐਮਪੀ ਸ਼ਿਪ ਹੈਗੀ ਆ ਤੇ ਅਸੀਂ ਪਹਿਲੂ ਵੀ ਕਿਹਾ ਭਾਜਪਾ ਦੀ ਪਾਰਟੀ ਨੂੰ ਕਾਰਵਾਈ ਕਰਨੀ ਚਾਹੀਦੀ ਆ ਅੱਜ ਤੇ ਬਿਆਨ ਤੇ ਫਿਰ ਮਾਫੀ ਮੰਗਣੀ ਚਾਹੀਦੀ ਉਹ ਉਹਨਾਂ ਦੀ ਪਾਜਪਾ ਪਾਰਟੀ ਉਹਨਾਂ ਦੀ ਐਮਪੀ ਆ ਉਹ ਤਾਂ ਕਾਰਵਾਈ ਕੋਈ ਨਹੀਂ ਕਰਦੀ ਹੈਗੀ ਇਹਦੇ ਮਤਲਬ ਦੋਵੇਂ ਗੇਮਾਂ ਖੇਡ ਕੇ ਹੁੰਦੀਆਂ ਇੱਕ ਬੰਨੇ ਬਿਆਨ ਦਵਾਇਆ ਜਾਂਦਾ ਇੱਕ ਬੰਨੇ ਸਪਸ਼ਟੀਕਰਨ ਦਿੱਤਾ ਜਾਂਦਾ ਉਹਨਾਂ ਦੇ ਟਾਈਮ ਦੇ ਵਿੱਚ ਸੰਘਰਸ਼ ਕੀਤਾ ਜਾਵੇਗਾ ਕੰਗਨਾ ਦਾ ਜੀ ਪੰਜਾਬੀ ਨਹੀਂ ਦੇਖੋ ਇਹਦੇ ਬਾਰੇ ਅਸੀਂ ਵਿਚਾਰ ਕਰਦੇ ਹੈਗੇ ਆਉਣ ਵਾਲੇ ਸਮੇਂ ਦੇ ਵਿੱਚ ਅੰਦੋਲਨ ਹੋਰ ਤੇਜ਼ ਹੋਣਾ 3 ਅਕਤੂਬਰ ਦਾ ਸਾਡਾ ਨੈਸ਼ਨਲ ਲੈਵਲ ਦਾ ਰੇਲ ਰੋਕੋ ਹੈਗਾ